ਬਹੁਤ ਪਾਪ ਨਹੀਂ ਦਿਖਾਈ ਦੇ ਰਿਹਾ ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ ਕਤਲ ਕਤਲ ਨਹੀਂ ਦਿਖਾਈ ਦੇ ਰਿਹਾ ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ ਕਿਉਂ ਅੰਦੇ ਜਨਮ ਤੋਂ ਅੰਦੇ ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਪਾਠ ਜਪਦੇ ਜਪਦੇ پہلے پرماتما نہیں دکھائی دیا چاننا نہیں دکھائی دیا اندھیرا دکھائی دیں اپنی مورکھتا دکھائی گناہ دکھائی اور یہ چنگا شگن ہے چنگی گل ہے ہزار ابیاسیا نے مینو آخیا گینے جی اگے پیچھے کے چنگے ہونے ہاں ہاتھ گٹکا پکڑ لینا پاٹ کرتے ہیں پتہ نہیں کتوں ماڑے خیال آ جائیں بڑا من دکھی ہوں گا ہے اے کی اندر چلن لگتا ہے ایک چنگی ستسنگی نے اب کی پٹنا صاحب منوں روایا گیا ست میں ہی تھی داس جاننا ہوں گا ہے اومی داس نے کل پٹنا صاحب جانا ہے ایک مہاپرشان کی برسی جو پنجا سٹھ سال تو منائی جا رہی ہے دس تی پینتی سالوں کو جا رہا ہے اسنگ نے جب میرے گیا نہیں روند آیا گیا گروہ جب جپتے واہ گروہ تے چیتے آئی گاہ آپ پاپ آ بڑی پیڑ آ پاپ کیوں ہوئے کیتے نے یاد آدھے دکھائی دن لگ پیا ہوں کہانی ہوتی سجا کے پاپی پاپ نہیں دکھائی دیں پاپ برا پاپی کو پیارا مہاراج کہ بڑا پیارا لگتا چنگا لگتا ਪਾਪ ਭੋਜ ਨਹੀਂ ਪਰਦੀ ਤਾ ਮਹਾਰਾਜ ਦੇਵਾ ਪਾਪ ਬੁਰਾ ਪਾਪੀ ਕੋ ਪਿਆਰਾ ਹੁਣ ਤੇ ਪਿਆਰਾ ਲੱਗਦਾ ਹੈ ਬੇਈਮਾਨੀ ਕੀਤੀ ਹੈ ਚੰਗੀ ਲੱਗਦੀ ਹੈ ਚੋਰੀ ਦੇ ਸਫਲਤਾ ਮਿਲਦੀ ਹੈ ਨੱਚਦਾ ਹੈ ਜੇਬ ਕਟ ਲਈਏ ਕਿਸੇ ਦੀ ਖੁਸ਼ ਹੁੰਦੇ ਹੈ ਕਿਸੇ ਨੂੰ ਧੋਖਾ ਦਿੱਤਾ ਹੈ ਪਰਸਨ ਹੋਣਾ ਹੈ ਪਰਸਨ ਹੋਣਾ ਹੈ ਦੇਖੇ ਨੇ ਐਸੇ ਜੋ ਛੋਰੀ ਕਰਕੇ ਪ੍ਰਸੰਨ ਹੁੰਦਾ ਹੈ ਜੋ ਕਤਲ ਕਰਕੇ ਖੁਸ਼ ਹੁੰਦਾ ਹੈ ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ ਅਜਿ ਕਿਸ ਨੂੰ ਅੰਧੇਰਾ ਹੀ ਨਹੀਂ ਦਿਖਾਈ ਜਾਂਦਾ ਅੰਦਰ ਅંધੇਰਾ ਨਹੀਂ ਦਿਖਾਈ ਦੇ ਜੀ ਜਿਸ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ ਉਹਨੂੰ ਰੋਸ਼ਨੀ ਕਿੱਥੋਂ ਦਿਖਾਈ ਦੇਵੇ ਇਹ ਖਿਆਲ ਮੈਨੂੰ ਉਦੋਂ ਮਿਲਿਆ ਸੀ ਰਾਹੇ 'ਤੇ جد جدگی بھگوان سنگھ نے آکھے مسکین جی مینو اندھیرے کا کوئی گیان نہیں اندھیرہ کی آپ کچھ بھی پتا میں پن سات منٹ سورس دا سے اتنے بیٹھ کے بھائی صاحب کہہ کی رہے ہیں کہ اندھیرے کا کوئی گان نہیں کیونکہ آم تو یہ آخیا جا رہا اندر کی دنیا میں اندھیرہ اندھیرہ ایک دن میرے اندھیرے کا کوئی گیان نہیں ਵਾਕਈ ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ ਚ ਰੋਸ਼ਨੀ ਚਾਹੀਦੀ ਹੈ। ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਵੜੇ। ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਵੜੇ। ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ। ਇਨੂੰ ਅંધੇਰਾ ਦਿਖਾਈ ਦੇਣ ਲੱਗ ਪਿਆ। ਜਿਦੀ ਅੱਖਾਂ ਵਿੱਚ ਰੋਸ਼ਨੀ ਆ ਗਈ ਹੈ। ਅંધੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇ। ਇਹਨੇ ਅੱਧਾ ਰਸਤਾ طے ਕਰ ਲਿਆ। ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਏ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇਚ ਨਹੀਂ ਜੀਵੇਗਾ। یہانی بے بےمانی دکھائی دن لگ پی ہے اور ہردے کا بوجھ بننے لگ پی ہے بےمانی نہیں کر سکے جھوٹ جھوٹ دکھائی ہردے بوجھ بن رہا ہے جی گا جھوٹ نہیں جیو سویرے تو لے کے شام تک جھوٹ بولتے ہیں کئی بنا لوڑ تو بولتے ہیں بچیا نال جھوٹ بولتے ہیں پروار جھوٹ بولتے ہیں سار جھوٹ بولتے ہیں ਝੂਠ ਜੋੜ ਦੇਖਾਈ ਨਹੀਂ ਜਾਂਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਮਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਇਹ ਨਾ ਆਖਿਆ ਨਾ ਜਿਨ ਮੁਖ ਲੋਇਣ ਨਾ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਨਾ ਅੱਖ ਨਹੀਂ ਹੁੰਦੀ ਇਹਨਾਂ ਨੂੰ ਅੰਦੇ ਕਹਿਣ ਦੀ ਲੋੜ ਨਹੀਂ ਅੰਦੇ ਇਹਨਾਂ ਅੱਖੀਆਂ ਨੇ ਜਿਨ ਮੁਖ ਲੋਇਣ ਨਾ ਅੰਦੇ ਸਹੀ ਨਾਨਕਾ ਜੋ ਖਸਮਾ ਵਤੈ ਇਹਨਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ ਮਾਲਕ ਨਹੀਂ ਦਿਖਾਈ ਦਿੰਦਾ ਪਰਮਾਤਮਾ ਨਹੀਂ ਦਿਖਾਈ ਦਿੰਦਾ ਭਗਵਾਨ ਨਹੀਂ ਦਿਖਾਈ ਦਿੰਦਾ ਇਹ ਅੰਦੇ ਜਿਨਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਇਨ੍ਹਾਂ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇਕਦੋ ਜ਼ਿਆਦਾ ਨਹੀਂ ਹੁੰਦੇ ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਜਿਨ੍ਹਾਂ ਨੂੰ ਸੰਸਾਰ ਲਈ ਦਿਖਾਈ ਦੇਦਾ ਪਰਵਾਰ ਨਹੀਂ ਦਿਖਾਈ ਦੇਦਾ ਪਦਾਰਤ ਨਹੀਂ ਦਿਖਾਈ ਦੇਦਾ ਪਰ ਜਿਨ੍ਹਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਹੋਇਆ ਹੈ ساری دنیا اندھی کنچر پوٹ لے لے نمسکارے بوجھی کاجی نے اندھے اس اندھے کاجی نے نہیں سمجھے نہیں سمجھے جد ہاتھی نے متھا ٹیکے نا تو سکندر لو دین ہاتھی نا گصہ آیا کھلانے ہیں اے متھا ٹیک دے, دے, ہاں دے, دے کبھی اور ہو گسے مر گیا ਗੰਗਾ ਚੜੀ ਆਈ ਸੀ ਸਾਵਣ ਭਾਦੋਂ ਦੇ ਦਿਨ ਸੰ ਪਾਣੀ ਬੜਾ ਗਹਿਰਾ ਵਗ ਰਿਆ ਸੀ ਅਖੇ ਨੂੰ ਗੰਗਾ ਛੁੱਟ ਗਿਆ ਬਣਿਆ ਆਇਆ ਤੇ ਸੀ ਤੇ ਡੁੱਬ ਜਾਏਗਾ ਤੜਪ ਤੜਪ ਕੇ ਮਰੇਗਾ ਬਣਿਆ ਆਇਆ ਤੇ ਹੱਥ ਪੈਰ ਤੇ ਬੰਨੇ ਛੁੱਟ ਦਿੱਤਾ ਗਿਆ ਗੰਗਾ ਇਸ ਹੈਰਾਨਗੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੁੱਬ ਕੇ ਰੱਖ ਲੈਣੀਆਂ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ گنگا کی لے میری ٹوٹی گئی نے یہ بندھن توڑ دیتے کہ کوردو داعر کہ سہارا نہ دیتی اگر موجے طوفان سہارا نہ دیتی اگر موجے طوفان ڈبو ہی دیا تھا ہمیں نا خدا نے ملانے نے ڈوب ہی دیا سہارا نہ دیتی اگر موجے توفاں ڈبو ہی جی آخا ہمیں نہ خدا نے یہ لہر نے پار کر دیتا دے موجا نے پار کر دکندر لوگی نے کہ ڈوب کے رکھ دیتا سی براہما نے تو ڈوب کے رکھ دیتا سی کمال دیگر لہرا نے کبھی کنارے کے لا دارا بنارس کہہ رہے ہیں کبھی پاگل ہے ਪਾਗਲ ਹੈ ਪਾਗਲ ਇਹ ਸਾਰੇ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ ਇੱਕੋ ਹੀ ਬੰਦਾ ਜਿਹੜਾ ਸਿਆਣਾ ਹੈ ਬਾਕੀ ਸਭ ਪਾਗਲ ਪਰ ਕੀਤਾ ਕੀ ਜਾਏ ਗਲਤੁਲ ਆਮ ਸਹੀ ਬਹੁ ਗਿਣਤੀ ਦੇ ਚ ਲੋਕੀ ਗਲਤ ਹੋਵਨ ਤੋਂ ਸਹੀ ਸਮਝੇ ਜਾਂਦੇ ਨੇ ਤੇ ਕਿਦਰੇ ਹਜ਼ਾਰਾਂ ਲੱਖਾਂ ਚ ਇੱਕ ਬੰਦਾ ਠੀਕ ਹੋਵੇ ਤੇ ਪਾਗਲ ਸਮਝਿਆ ਜਾਂਦਾ ਹਾਲਾਤ ਐਸੇ ਹੋ ਗਏ ਨੇ میں عرض کرا پنجاب دی گل نو پول دی ایک ماں کہن لگی بہت پرانی گا نئی سنت ہے میں کہا بھی بچہ نڑے سانت ہے میں کہ سنت دی فانو سمجھ ہے چار سال دا ایک کوئی کلاس بیٹھا ہے بڑا مورک ہے سارا دن گلتیاں ہی کرتا ہے نرا سانت سنت ہیں مکٹ مکھٹ ہو ਮੈਂ ਤਾਂ ਦੋਗੇ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ-ਚਾਰ ਸਾਲੇ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲ ਬੈਠਦਾ ਨਹੀਂ ਹੁੰਦਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਹੁਣ ਮੂਰਖ ਕੌਣ ਹੈ ਤੇ ਗਦਕ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣੇਗਾ ਇਸ ਵਾਸਤੇ ਅਕਸਰ ਮੈਂ ਅਰਜ ਕਰਦਾ ਹਾਂ ਤੇ ਉਹ ਦौराਦਾ ਆ ਸੰਤ ਵੀ ਪਹਿਚਾਣ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਵੱਡਾ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਬਰਮੜਾ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਣੇ ਮੈਂ ਸਭ ਕੁਝ ਦੇਖਿਆ ਲਿਬਾਸ ਸੰਤ ਨਹੀਂ ਆਉਂਦਾ ਸੰਤ ਨੂੰ ਸਿਰਫ ਸੰਤ ਪਹਿਚਾਨ ਸਕਦਾ ਹੈ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵਡ ਊਚਾ ਹੋਵੇ ਕੋਇ ਇਸ ਊਚੇ ਕੋ ਜਾਣੇ ਸੋਇ ਪਰਮਾਤਮਾ ਨੂੰ ਇਹ ਕੌਣ ਸਮਝੇਗਾ ਜੋ ਪਰਮਾਤਮਾ ਜੈਸਾ ਹੋ ਜਾਏ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਵੇ ਹਰੀ ਦਾ ਬਲਕ ਐਸਾ ਚਾਹੀਦਾ ਜੈਸਾ ਹਰੀ ਹੈ ਇਸ ਤੋਂ ਬਿਨਾਂ ਹਰੀ ਦੀ ਸਮਝ ਨਹੀਂ ਆਏ ایک بچے نو کی پتہ میں دہرا دیا ایک بچے نو کی پتہ جوانی کی ہوگی جوان اس دے سامنے بیٹھے بچے نو کی پتہ جوانی کی ہوگی جوانی دے جذبات کی آدھے جوانی دا خلاص کی آتا ہے جوانی دا جوش کی آتا ہے واستوک جوانی کی آتی بچے نو کی پتہ ہے جوان بن کے پتہ پتا ہے جوانی کی ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨ ਨੂੰ ਕੀ ਪਤਾ ਭਾਵੇਂ ਬੁੱਢੇ ਉਸਦੇ ਸਾਹਮਣੇ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਪਹੁੰਚ ਨਹੀਂ ਕਰਦਾ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਭਾਵੇਂ ਅਰਥੀਆਂ ਉਸਨੇ ਮੁੰਡੇ ਤੇ ਚੁੱਕੀਆਂ ਹੋਵੇ ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਗਾਟ ਗਿਆ ਹੋਵੇ ਅਮੇ ਸੈਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਬਣਾ ਕਿਸ ਨੂੰ ਕਹਿੰਦੇ ਨੇ ਇਹ ਵੀ ਨਰਸ ਕਰਦੇ ਇਨ ਨੂੰ ਹੰਕਾਰ ਸਮਝ ਲਓ ਜਾਂ ਨਿਰਬੜਤਾ ਸਮਝ ਲਓ ਜਾਂ ਮੂਰਤਤਾ ਸਮਝ ਲਓ ਹਿਰਦੇ ਤੇ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਟਮੈਂਟ ਸੰਤ ਕਹਿੰਦਾ ਹੈ میں مہاراج کی ہزوری کہہ رہا اور اس کو سچائی سمجھا سنت بنا نہیں ہے سنت پنے کی سمجھ ہے میں سنت نہیں ہوں اس میں قبول کرنا اس واسطے کسی کو کسی کی انگل اٹھے ٹھیک ہے اٹھنی چاہیے اور صحیح اٹھے گی میں قبول ہی کر لیا گل ہی ختم اور یہ سچائی ہے مہاراج کی ہزوری چھوٹ بولنا تو گناہ ہے نا میں سنت نہیں ہوں سنت پڑے بھی سمجھ آ گئی مینوت کس اتنی سمجھ آ گئی اور یہ بھی سمجھ آ گئی ہے کوئی کورونا چیک کر دو وق وےت میں اپنے ہی قوم چن چار ہی لے کے اور غزبی گلے پنجے چارے گرستی نے شگل جی بیٹھے نے ایک پرش کے کانپور ہے ਉਨੇ ਅਧਿਕੇ ਮੈਨੂੰ ਡੋਂਦੇ ਆਇਆ ਕਿ ਤੁਸੀਂ ਮੇਰਾ ਨਾਮ ਸਟੇਜ ਤੇ ਲੈ ਲਿਆ ਕਿ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਨਹੀਂ ਆ ਜਾਂਦੇ ਕਲੌਥ ਮਰਚੈਂਸੀ ਥੋਕ ਦੀ ਦੁਕਾਨ ਸੀ ਕਪੜੇ ਦੀ ਐਲਗਨ ਮਿਲਦੀ ਉਸ ਦੇ ਕੋਲ ਏਜੰਸੀ ਸੀ ਕਰੋਨਾ ਚੋਂ ਫੇੜ ਰਸੀ ਮੇਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸ ਦੀ ਇਸ ਸਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤ ਜੀ ਸੰਤ ਜੀ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸੈਜੇ ਸੈਜੇ ਕੋਈ ਕਿੰਛਾ ਲੜਕੀਆਂ ਸੰ ਰਿਆਦਤੀਆਂ ਦੁਕਾਨ ਵੀ ਛੋੜ ਦਿੱਤੀ ਕਰੋਨਾ ਦਾ ਕੰਮ ਰਾਤ ਨੂੰ 2 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਵਿੱਚ ਨੇ ਦੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦੇ ਉੱਥੇ ਗੰਗਾ ਉੱਤੇ ਸਾਰਾ ਦਿਨ ਉੱਥੇ ਕੱਟਦੇ। ਸ਼ਾਮੇ ਵਾਪਸ ਆnder ਪਾਈ ਬਾਦਕਸ। ਉਹਨੂੰ ਵੇਖ ਕੇ ਮੈਨੂੰ ਬੜੀ ਈਰਖਾ ਹੋਈ। ਪਤਾ ਹੈ ਕਿਉਂ? 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਪਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ। ਅੰਮ੍ਰਿਤ ਵੇ ਲੈ ਆਉਂਦਾ ਸੀ। ਉਹ ਵੀ ਜਵਾਨ ਸੀ, ਮੈਂ ਵੀ ਜਵਾਨ। ਦੋਸਤੀ ਸੀ। ਕਿੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸ ਨੂੰ ਦੱਸਦਾ ਸੀ ਅਭਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਹੈ ਦੋਸਤੀ ਹੋ ਗਈ ਦੋ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਸਮਾਧੀ ਲੀਨ ਹੋ ਗਿਆ ਰੰਗ ਲੱਗ ਕੇ ਮੈਨੂੰ ਈਰਖਾ ਹੋਈ ਹੱਥੋਂ ਦੀ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਏ ਆਪਾਂ ਜੇ ਅਰਥ ਹੀ ਦੱਸੇ ਜਾਂਦੇ ਮੈਂ ਤੇ ਟ੍ਰੈਫਿਕ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾਓ ਇੰਜ ਜਾਓ ਆਪ ਉੱਥੇ ਤੋਂ ਉੱਥੇ ਕੜਾ ਰਹੇ ਨੇ ਤੇ ਇਹ ਮੈਨੂੰ ਹੀਰਖਾਉਣੀ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਧਾਰਮਿਕ ਹੀਰਖਾਵੀ ਹੁੰਦੀ ਹੈ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਬਈ ਪਹੁੰਚ ਗਿਆ ਸਮਾਦੀ ਦੇਨ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ ਮੈਂ ਹੁਣ ਉਹਨੂੰ ਥੇ ਚੌਕਤੇ ਹੁਣ ਮੈਂ ਇਹਦੇ ਕੋਲ ਪੁੱਛਿਆ ਕਿੁਰਕਾ ਤੇਰੀ ਸਮਾਧੀ ਕਿਵੇਂ ਲੱਗਦੀ ਤੂੰ ਅੱਥੇ ਪਰ ਕਿਵੇਂ ਜੁੜਿਆ ਰਹਿੰਦਾ ਤੂੰ ਇਹ ਮਸਤੀ ਕਿਵੇਂ ਹਾਸਲ ਕਰਦਾ ਹੈ ਇਹ ਸ਼ਾਂਤੇ ਮੰਦਰ ਹੈ ਪਰ ਉਹਨੂੰ ਵੇਖ ਕੇ ਮੇਰਾ ਮਨ ਸਤਕਾਰ ਨਾਲ ਭਰ ਜਾਂਦਾ ਹੈ ਹੁਣ ਕੁਝ ਦਿਨ ਹੀ ਈਰਖਾ ਰਹੀ ਸੀ ਈਰਖਾ ਦਾ ਆਪਣਾ ਇੱਕ ਦਾਇਰਾ ਹੁੰਦਾ ਹੈ ਹਰ ਜਗ੍ਹਾ ਮਨੁੱਖ ਈਰਖਾ ਨਹੀਂ ਕਰ ਸਕਦਾ ਹਰ ਜਗ੍ਹਾ ਮਨੋ ਕਪੜਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ ਚ ਨਾ ਪੈਣਾ ਕਿ ਹਰ ਜਗ੍ਹਾ ਮਨੋ ਕਪੜਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੋ ਕ੍ਰੋਧ ਵੀ ਨਹੀਂ ਕਰ ਸਕਦਾ ਕ੍ਰੋਧ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨੋ ਕੋਥੇ ਪ੍ਰਗਟ ਕਰ ਸਕਦਾ ਜੇ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਪ੍ਰਾਦ ਹੀ ਪ੍ਰਾਨ ਨਾਲ ਈਰਖਾ ਹੋ ਸਕਦੀ ਸ਼ਾਇਦ ਕਿਸੇ ਦੀ ਹੋਵੇ متر مالکھا ہو سکتی ہے شاید ہی کسی دی ہوگی جیسے بہن دراہدے کیرخا ہو سکتی ہے شاید ہی کسے, پہن دے شاید ہی کسے ایک میں ہون دے دیا ایک بچی دناڈ گھرانے گی وی ہوئی پیٹے آئیے اپنے گھر ماں باپ کو لائی ہے پندرہ بھی دنوں بعد سورے گھر جا رہی ہے تو ماں باپ نے بدائی ودائیگی دیتی پھل پھل دے کپڑے دے کے گہرا گٹا دے کے نقدی دے کے بہت کچھ دے کے دے پہنچ دنڈ نے بچی بھی خوش ماں باپ بھی خوش سارا سامان چکیا ہوا دو نوکرا نے انہوں وداگی دے رہے گی بٹھا رہے سامان نوکرا نے چکیا ہے نوکرانیاں بھی خوش مالکن دی لڑکی ہے ودا ہو رہی ہے ਸਾਰੇ ਘਰ ਜਾ ਰਹੀ ਆਪਣੇ ਘਰ ਜਾ ਰਹੀ ਨੌਕਰਾਨੀਆ ਗੋਵੇ 15 ਵੇਦਨਾ ਬਾਅਦ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕਨ ਨੇ ਛੁੱਟੀ ਦੇ ਦਿੱਤੀ ਤੇ ਮਾਲਕਨ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਦਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼-ਸਮਾਨ ਦੇ ਦਿੱਤਾ ਬਈ ਘਰ ਜਾ ਰਹੀ ਆਪਣੇ ਬੱਚਿਆਂ ਕੋਲ ਜਾ ਰਹੀ یہ لے کے جب نوکرانی جا رہی ہے جی دو نوکرانی سی نا جل بنخا سڑ گئی انگ لگ گئی حد دو دودھی پہلے دس دن پہلے وہ لڑکی اتنا کچھ لے کے گئی تو نہیں جلی کہ تھوڑا جا بچاری سامان لے کے جا رہی ہے تو ایرخا جل گئی تیلسی نال بھر گئی تیرے اندر ساڑے ਜੋ ਉਹ ਜਿਹੜਾ ਮਾਲਕਨ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਵਿੱਚ ਨਹੀਂ ਆਉਂਦੀ ਸੀ। ਉਹਦੀ ਈਰਖਾ ਦੇ दायरे 'ਚ ਨਹੀਂ ਆਉਂਦੀ ਸੀ ਆਪ ਸਾਰੇ ਛਾਣੇ। ਉਹ ਇਸ ਨੌਕਰਾਨੀ ਦੀ ਈਰਖਾ ਦੇ दायरे ਤੋਂ ਅੱਗੇ ਸੀ। ਉਹਦੇ ਨਾਲ ਕਾਦੀ ਈਰਖਾ। ਇਹ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚੱਲਦੀ। ਇਹਦੀ ਈਰਖਾ ਦੇ दायरे ਚੱਲਦੀ। ਇਹਨੂੰ ਵੇਖ ਕੇ ਜਲ ਬਣ ਗਏ। بھائی بہادر سنگھ میری ایرا دے دائرے چاہتا دا کیونکہ میرے کو پڑھتا میرے کو ارپ سیکھتا سی متا جب سرت جڑ گئی اس کی اگمی کھید بن گئی شگل جی بیٹھے نے میرے تو اس زمانے چلزام لایا دی ماں نے میرے منڈے نو مسکین نے پاگل کر دیتا ہے ਇੰਜ ਇਸ ਸੁਗਲਦੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਹੈ ਮੈਂ ਸੱਚ ਗੱਲ ਹੈ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ ਗੁਰੂ ਨੇ ਸਿਆਣਾ ਕਰ ਦਿੱਤਾ ਅਸੀਂ ਕੀ ਉਹਨੂੰ ਜੋ ਹੈ ਪਾਗਲ ਕਰਨਾ ਸੀ ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ ਉਸ ਪਾਗਲ ਕੋਲ ਮੈਨੂੰ ਇਹ ਪੁੱਛਣਾ ਪਿਆ ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹਮੇਸ਼ਾ ਖੁਸ਼ ਮਿਲਦੀ ਸੀ ਮੁੰਡਾ ਜਦੋਂ ਉਸ ਦਾ ਸਮਾਦੀ ਨਹੀਂ ਲੋ ਗਿਆ ਔਖੀ ਹੋ ਕੇ ਮੈਨੂੰ ਮਿਲੀ ਕਹੇ ਤੇ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ ਇਹਨੂੰ ਗਿਲਾ ਨਹੀਂ ਤੇ ਪਤਾ ਨਹੀਂ ਕੀ ਸਿਖਾੰਦਾਰ ਆਇਆ ਲੋ ਇਹ ਦੱਸਦਾ ਰਿਹਾ ਸੀ ਉਹ ਤੇ ਕੁਝ ਨਾ ਬੋਲੀ ਪਰ ਮੈਂ ਬੋਲਿਆ ਸੀ ਮੈਂ ਕਿਹਾ ਮਾਂ ਉਹ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਾਨਾ ਮੈਨੂੰ ਮਿਲਦਾ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅਗਰ ਜਾਈ ਤੇ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਇਹ ਕਿਸੇ ਬਾਗਾਂ ਵਾਲੇ ਅੰਦਰ ਇਹ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਵੇਂ ਗੁਮਨਾਮ ਰਹਿ ਜਾਂ ਕਿਉਂਕਿ ਸਮਾਜ ਵਿੱਚ ਨਹੀਂ ਆਉਂਦਾ ਸੰਗਤ ਵਿੱਚ ਵੀ ਨਹੀਂ ਆਉਂਦਾ ਅੱਠੇ ਪੈਰ ਗੁਰੂ ਦਾ ਰੂਪ ਹੋ ਗੁਰਦੁਆਰੇ ਨਹੀਂ ਜਾਂਦਾ ਦੋ ਵਜੇ ਉੱਠ ਕੇ ਆਪਣੇ ਮਸਤੀ ਸਮਾਦੇ ਚ ਲੇਨ ਰਹਿ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਕੇ ਲੈ ਕੇ ਗੰਗਾ ਤੋਂ ਪਾਰ ਨਿਕਲ ਜਾਂਦਾ ਸਾਰਾ ਦਿਨ ਉੱਥੇ ਕੋਰਵਾ ਦਾ ਕੰਮ ਦੰਦਾ ਕਰਨ ਵਾਲਾ ਕਹਿੰਦੇ ਮੈਂ ਕੀ ਕਰਨਾ ਲੋੜ ਨਹੀਂ ਗੈ ਸਤ ਪੀੜੀਆਂ ਖਾਣ ਮਸਤੀ ਚ ਹੀ ਰਹਿੰਦਾ ਹੈ ਹਿੰਦੂ ਜੈਨੇ ਲੋਗ ਉਹਨਾਂ ਸੰਤ ਕੱਤੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵੜੇ ਮੈਂ इंदौर ਦੇਖੇ ਨਾਲ ਦੇ ਸਾਥੀਆਂ ਨੂੰ ਬਿਲੰਦਾ ਰਹਿੰਦਾ ਮੈਂ ਪਤੀ ਪਤਨੀ ਨੇ ਦੋਵੇਂ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਆਦੋਗੇ ਉਹਨੂੰ ਦੇਖ ਕੇ ਵੀ ਮੈਨੂੰ ਇਹ ਦਿਖਾ ਹੋਈ ਸੀ ਕਾਰਨ ਉਹ ਮੇਲੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ وہ بندے گنے جا سکتے ہیں جو جڑ گئے جو روشن ہو گئے جو روشنی دے منار ہو گئے باقی تو کچھ میں کت نہیں کرے پہچانت کی پہچان کون کرے گاچا ہوئے اس اونچے کو جانے سوئے بمبے داتا مینو کہی مسکین جی اج دے یوگ دے اوتاری پوش سائیں بابا ہے اج دے اوتار نے میں کہا تم کڑے میٹر نال ویک لیا یہ اوتار ہے میں نو چالیس سال پہنٹالیس سال ہوگا ان قطع کر دیا دن رات اسے لینے چل دیا میں نو سمجھ نہیں آئی یہ اوتار دیا تم کمیں سمجھ لیا کڑے میٹر نال انو ناپے کڑی دور بین نال تے خرد بین نال انو ویکھے ਮੈਨੂੰ ਕਹਿਣ ਲਈ ਉਹਦੇ ਕੇਸਾਂ ਚੋਂ ਰਾਖ ਨਿਕਲਦੇ ਨੇ ਉਹਦੇ ਹੱਥਾਂ ਚੋਂ ਘੜੀਆਂ ਨਿਕਲਦੇ ਆ ਉਹਦੇ ਹੱਥਾਂ ਚੋਂ ਫੁੱਲ ਨਿਕਲਦੇ ਨੇ ਮੈਂ ਕਹਿੰਦੇ ਜਾਦੂ ਸਦਕਾਰ ਵੀ ਕਰਦਾ ਹੈ ਇਹ ਤੇ ਗੋਗਿਆ ਪਾਸ਼ਾ ਵੀ ਕਰਦਾ ਹੁੰਦਾ ਸੀ ਦੂਰ ਕਿਉਂ ਜਾਵਾ ਮੈਂ ਕਿਦਰੀ ਇਸ ਤਰ੍ਹਾਂ ਦੀ ਜਾਦੂਗਰੀ ਨੂੰ ਪਖੰਡ ਗਿਆ ਕਿ ਗੋਗਿਆ ਪਾਸ਼ਾ ਨੇ ਮੈਨੂੰ ਇੱਕ ਪਾਸਿਂ ਭਜਵਾਇਆ بہت پرانی گل رہا ہے کہنے ان کے نو ضرور لیا میرے کرتب دکھانے واسطے رب نے سات تو لے کے اٹھ بجے تک اس نے شو دکھانا سی حال بھرے ہوا میں پچی تی سال یہ بھی پرانی میں دیکھ دیا کہہ جو ہے ربی کرشمے دکھاوا ਕੌ ਜਿਆ ਮੈਂ 8 ਵਜੇ ਸਟੇਟ ਤੇ ਆਇਆ 9 ਵਜੇ ਲੋਕਾਂ ਨੇ ਹੁਣ ਸ਼ੋਰ ਮਚਾਉਣਾ ਸ਼ੁਰੂ ਕੀਤਾ 2 ਘੰਟੇ ਦਾ ਇੰਤਜ਼ਾਰ ਬੜੀ ਗੱਲ ਹੁੰਦੀ ਕੋਈ ਦਸਵੀਂ ਸਦੀ ਬੰਦੇ ਤੇ ਉੱਠ ਕੇ ਚਲੇ ਵੀ ਗਏ ਸਾਂ ਮੈਂ ਵੀ ਮਨ ਬੜਾਇਆ ਚੱਲਿਆ ਇਤਨੇ ਤੋਂ ਸਟੇਟ ਤੇ ਆ ਕੇ ਸਾਰਿਆਂ ਨੇ ਰੋਲਾ ਪਾਇਆ ਸ਼ੋ 7 ਵਜੇ ਆਉਣਾ ਸੀ ਤੂੰ 9 ਵਜੇ ਆਇਆ ਇਹ ਜ਼ੁਲਮ ਹੈ ਇਤਨਾ ਇੰਤਜ਼ਾਰ ਕਰਾਇਆ ਕਹਿੰਦਾ ਨਹੀਂ ਸਾਥੀ ਵਜਨ ਤੁਸੀਂ ਆਪਣੀ ਘੜੀਆਂ ਦੇਖੋ ਜਦ ਸਾਰਿਆਂ ਨੇ ਘੜੀਆਂ ਵੇਖੀਆਂ ਤੇ ਸਾਡਾ ਕਹਿੰਦੇ ਅੱਜ ਇਤਨਾ ਹੀ ਦਿਖਾਇਆ ਕੱਲ ਬਾਅਦ ਹੀ ਹੋਰ ਦਿਖਾਵਾਂਗੇ ਅੱਜ ਇਹ ਨਹੀਂ ਮੈਂ ਵੀ ਆਪਣੀ ਘੜੀ ਦੇਖਾ ਸਕਦਾ ਤੇ ਜਿਉ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ 7:59 ਵਜੇ ਮੈਂ ਤਾਂ ਸਮਝ ਨਹੀਂ ਆ ਕੇ ਇਹ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ ਤਾਂ اج کل جادو ستکار ہے اور بھی یورپ چھو اس درحد نے او ماں لے آج دے کہ دے اوتاری پورش نے میں کیڑے میٹر ویخ لیا اوتاری ہے نے ساں چو راکھ نکل دی. تصویر چو راکھ نکل رہی ہے میں کہ راکھ دے درشن کرنے نہیں کہ ہجے بھی دے کے پنڈا لوکی لکڑا جلانے نے کوئلے جلانے چولہے چ بتھیری راک پی ہے کارگر پی ਕਰਲੇ ਦਰਸ਼ਨ અવਤਾਰ ਕੇ ਉਸਨੋ ਕਹਿੰਦੇ ਜੋ ਕਿਸੇ ਨੂੰ ਨੂਰ ਬਣਾ ਦੇ ਕਿਸੇ ਨੂੰ ਚਾਨਣ ਬਣਾ ਦੇ ਹਥਾਂ ਚੋਂ ਰਾਖ ਨਿਕਲਦੀ ਕੇਸਾ ਚੋਂ ਰਾਖ ਨਿਕਲਦੀ ਇਹ ਤੇ ਨਾ ਤੇ ਚੇਟਕ ਕੀਏ ਕੋ ਕਾ ਜਾ ਪ੍ਰਭ ਲੋਗਨ ਕੇ ਆਵਤ ਲਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਕਰਤੱਵ ਦੇ ਜਾਂਦੇ ਨਾ ਤੇ ਚੇਟਕ ਕੀਏ ਕੋ ਕਾ ਜਾ ਪ੍ਰਭ ਲੋਗਨ ਕੇ ਆਵਤ ਲਾ ਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਤਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰਿੱਧੀ ਸਿੱਧੀ ਤੇ ਮਿਲ ਜਾਂਦੀ ਹੈ ਐਸੀ ਕੋਈ ਗੱਲ ਨਹੀਂ ਹੈ ਪਰ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਏ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਆਗਾਤ ਹੈ ਪਹਿਲੀ ਰੁਕਾਵਟ ਕੀ ਹੈ ਧਨ ਸੰਪਦਾ ਮੋਹ ਤੀ ਤ ਮੰਦਰ ਕੋਸਰੇ ਰਤਨੇ ਤ ਹੋਏ ਜੜ ਕਸਤੂ ਕੁੰਭੂ ਅਗਰ ਚੰਦਨ ਲੀਪਾ ਆਵੇ ਮਤ ਦੇਖ ਬੋਲਾ ਵੇਸਰੇ ਤੇਰਾ ਚੇਤਨਾ ਮੋਤੀਆਂ ਦੇ ਮੈਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੇ ਪਰਸ ਬਣਾਣੇ ਇਹਦੀ ਔਖਾ ਕੰਮ ਹੈ ਲੋਕੀ ਸੰਗ ਮਰਮਰ ਦੇ ਕੀ ਫਸੇ ਰਹੇ ਮਾਰਬਲ ਦੇ ਕੀ ਫਸੇ ਰਹੇ ਇੰਨੇ ਬਿਲਡਿੰਗਾਂ ਨੇ ਰੋਗ ਲੋ ਇੰਨੇ ਹੀ ਮਹਿਲਾਂ ਨੇ ਰੋਗ ਦਿੱਤਾ ಧನ್ ಸಂಪದ ದೂಸರಿ ಧರ್ತಿ ತ ಹೇರೇ ಲೋಹಣಿ ಮುಖಮಣಿ ಸೋಯ ಪಸಾ ಮತ ದೇ ಭೂಲ ವಿರಾ ಚೇತನಾ ದೂಸರಿ ರುಕಾವಟ ಸ್ತ್ರೀ ಪುರುಷ ಪುರುಷ ನೀ ವಿಪರೀತ ಕಶಿಶ್ ತೀಸರಿ ರುಕಾವಟ ਸਿੱਧ ਹੋਵਾ ਸਿੱਧ ਲਾਏ ਰਿੱਧ ਆਖਾਂ ਆਓ ਜੇ ਧਨ ਨੇ ਵੀ ਨਹੀਂ ਰੋਕਿਆ ਰੂਪ ਨੇ ਵੀ ਨਹੀਂ ਰੋਕਿਆ ਤੇ ਜਪ ਤਪ ਕਰ ਰਿਹਾ ਨਾਮ ਜਪ ਰਿਹਾ ਨਹੀਂ ਰੁਕਿਆ ਧਨ ਕਰਕੇ ਧਨ ਨੇ ਨਹੀਂ ਰੋਕਿਆ ਭਾਵੇਂ ਕਰੋੜਾਂ ਦਾ ਧਨ ਅਰਬਾਂ ਦਾ ਧਨ ਰੂਪ ਨੇ ਵੀ ਨਹੀਂ ਰੋਕਿਆ ਜਵਾਨੀ ਨੇ ਵੀ ਨਹੀਂ ਰੋਕਿਆ ਫਿਰ ਸਿੱਧੀਆਂ ਨੇ ਰੇਡੀਆਂ ਨੇ ਮਿਲਦੀਆਂ ਨੇ ਨਾਮ ਜਪਣ ਵਾਲੇ ਅਮਰਤ ਵੇਲਾ ਜਿਹੜਾ ਉੱਠੇਗਾ ਕੁਝ ਨਾ ਕੁਝ ਤੇ ਬਰਕਤਾਂ ਆਣੀਆਂ ਨੌਲੇਜ ਦੀ 18 ਸਿੱਧੀ ਕਿਛੇ ਲਗੀਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਧ ਹੋਵਾ ਸਿੱਧ ਲਈ ਰਿੱਧ ਅਤਾਉ ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੇ ਭਾਉ ਮਤ ਦੇਖ ਬੋਲਾ ਵਿਸਰੇ ਤੇਰਾ ਚਿਤ ਨਾ ਆਵੇ ਨਾ ਚੌਥੀ ਰੂਪਾਵੜ ਪ੍ਰਭ ਦਾ ਚੌਧਰੀ ਬਣਾ ਸੁਲਤਾਨ ਹੋਵਾ ਮੇਲ ਲਖ ਤਖਤ ਰਾਖਾ ਭਾਉ

ਦਾੜੀ ਚੋਂ ਰਾਖ ਨਿਕਲੇ ਕੇਸਾਂ ਚੋਂ ਰਾਖ ਨਿਕਲੇ ਤਸਵੀਰ ਚੋਂ ਨਾ ਰਾਖ ਨਿਕਲੇ ਇਹ ਤੇ ਜਾਦੂਗਰ ਵੀ ਦਿਖਾਉਂਦੇ ਨੇ ਕਿਸੇ ਦੀ ਜ਼ਿੰਦਗੀ ਰੋਸ਼ਨ ਹੋ ਜਾਏ ਮਨਵਰ ਹੋ ਜਾਏ ਚਾਨਣ ਚਾਨਣ ਹੋ ਜਾਏ ਉਹਨੂੰ ਭਗਤ ਕਹਿੰਦੇ ਨੇ ਸੰਤ ਕਹਿੰਦੇ ਨੇ ਇਹ ਤੇਰੀ ਦੀਆਂ ਤੇ ਸੇ ਦੀਆਂ ਪਰ ਆਮ ਬੰਦਿਆਂ ਤੇ ਇਸੇ ਦਾ ਹੀ ਪ੍ਰਭਾਵ ਪੈਂਦਾ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਸੰਤ ਹੀ ਸੰਤ ਨੂੰ ਸਮਝਦਾ ਹੈ ਦੂਸਰਾ ਨਹੀਂ ਭਗਤ ਹੀ ਭਗਤ ਨੂੰ ਸਮਝਦਾ ਹੈ ਇਤਨਾ ਸਾਰਾ ਬਨਾਰਸੇ ਇਕ ਨੇ ਵੀ ਕਬੀਰ ਨੂੰ ਨਾ ਸਮਝਿਆ ਸਾਰੇ ਕਿਣ ਬਾਗਦ ਹੁਣ ਕਬੀਰ ਨੂੰ ਕੋਈ ਸਮਝੇ ਸੰਧੀ ਸਮਝੇ ਬਾਗਦ ਸਮਝੇ ਕਥਨ ਹੈ ਸੰਤੋਣਾ ਕੋਈ ਕਰੋੜਾ ਇਕੱਠ ਧੰਨ ਗੁਰੂ ਅਰਜਨ ਦੇਵ ਜੀ ਦਾ ਇਹ ਬਾਤ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਖੁਲਾਸਾ ਮੈਂ ਸ਼ਾਮੀ ਕਰਾਂਗਾ ਜੀ ਬੌਮਕਾ ਜੀ ਖਸਿਆ ਰਹੇ ਸਾਬ ਕਹਿੰਦੇ ਨੇ ਹੇ ਪ੍ਰਭੂ ਤੇਰੇ ਮਾਰਗ ਤੇ ਮੈਂ ਚੱਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜੇ ਹੀ ਚੱਲਣਾ ਸਿੱਖਿਆ